ਵੀ ਇਸ ਵੀਡੀਓ ਦੇ ਵਿੱਚ ਜਿਹੜਾ ਵੀ ਮੈਂ ਨੁਕਤਾ ਦੱਸੂਗਾ, ਬਹੁਤ ਸਪੈਸ਼ਲ ਨੁਸਖਾ। ਸ਼ੂਗਰ ਦੇ ਵਿੱਚ ਹੁੰਦਾ ਕੀ ਆ ਵੀ ਬੰਦਾ ਇੰਨਾ ਲਾਚਾਰ ਤੇ ਬੇਬਸ ਹੋ ਜਾਂਦਾ, ਉਹਨੂੰ ਇੰਨੀ ਕਮਜ਼ੋਰੀ ਆ ਜਾਂਦੀ ਆ, ਕ੍ਰੈਂਪਸ ਪੈਣੇ ਸ਼ੁਰੂ ਹੋ ਜਾਂਦੇ ਨੇ, ਖੱਲੀਆਂ ਚੜ੍ਹਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਨੀਸ਼ੀਅਲ ਸਟੇਜ ਤੇ ਜਦੋਂ ਸ਼ੁਰੂਆਤੀ ਦੌਰ ਹੁੰਦਾ ਕਮਜ਼ੋਰੀ ਦਾ, ਕਈ ਵਾਰ ਪੈਰਾਂ 'ਚੋਂ ਲੱਗਦਾ ਵੀ ਯਾਰ ਸੇਕ ਨਿਕਲ ਰਿਹਾ, ਜਿਵੇਂ ਅੱਗ ਨਿਕਲਦੀ ਹੁੰਦੀ ਆ। ਇਸ ਵੀਡੀਓ 'ਚ ਇੱਕ ਹੋਰ ਖਾਸ ਗੱਲ ਆ ਯਾਰ, ਤੁਸੀਂ ਇਹ ਗੱਲ ਸੁਣੋ ਵੀ ਜੇ ਤੁਹਾਡੇ ਨਹੀਂ, ਤੁਹਾਨੂੰ ਲੋੜ ਨਹੀਂ ਹੈਗੀ, ਤੁਹਾਡੇ ਨੇੜੇ ਤੇੜੇ ਕੋਈ ਸ਼ੂਗਰ ਦਾ ਮਰੀਜ਼ ਹੈਗਾ ਆ, ਕੋਈ ਗਰੀਬ ਬੰਦਾ, ਉਹਦੇ ਲਈ ਜ਼ਰੂਰ ਬਣਾ ਦਿਓ, ਕਿਉਂਕਿ ਮੈਨੂੰ ਵੀ ਪ੍ਰੇਰਨਾ ਮਿਲੀ। ਤੁਸੀਂ ਇਹ ਜ਼ਰੂਰ ਬਣਾ ਕੇ ਕਿਸੇ ਨਾ ਕਿਸੇ ਦਾ ਭਲਾ ਜ਼ਰੂਰ ਕਰਿਓ ਯਾਰ, ਤੁਹਾਨੂੰ ਇਹ ਬਹੁਤ ਵੱਡਾ ਪੁੰਨ ਮਿਲੂਗਾ। ਜੇ ਤੁਸੀਂ ਬਣਾ ਕੇ ਨਹੀਂ ਦੇ ਸਕਦੇ, ਉਹਨੂੰ ਕਾਗਜ਼ 'ਤੇ ਲਿਖ ਕੇ ਦੇ ਦਿਓ। ਕਈ ਵਾਰ ਕਈ ਲੋਕ ਇੱਦਾਂ ਦੇ ਹੁੰਦੇ ਨੇ ਜੋ ਸੋਸ਼ਲ ਮੀਡੀਆ ਤੋਂ ਵੀ ਦੂਰ ਨੇ, ਉਹਨਾਂ ਕੋਲੇ ਇੱਦਾਂ ਦੇ ਫੋਨ ਨਹੀਂ ਹੈਗੇ ਜਿਹਦੇ 'ਚੋਂ ਵੀਡੀਓ ਦੇਖ ਸਕਣ। ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ। ਤੁਸੀਂ ਲਿਆ ਕੇ ਇਹਨਾਂ ਨੂੰ ਸਾਫ਼ ਕਰਕੇ ਐਨ ਵਧੀਆ ਕੱਪੜ ਛਾਣ ਕਰਕੇ ਕੁੱਟ ਕੇ ਡੱਬੀ 'ਚ ਪਾ ਕੇ ਰੱਖ ਲੈਣਾ ਇਹ ਨੁਸਖੇ ਨੂੰ। ਸਵੇਰੇ ਸ਼ਾਮ ਸੇਵਨ ਕਰਨਾ। ਫਿੱਕੇ ਦੁੱਧ ਨਾਲ ਵੀ ਲਿਆ ਜਾ ਸਕਦਾ, ਪਾਣੀ ਨਾਲ ਵੀ ਇਹ ਨੁਸਖਾ ਦਵਾਈ ਔਸ਼ਧੀ ਲਈ ਜਾ ਸਕਦੀ ਹੈ। ਇਹਦੇ ਨਾਲ ਕੀ ਹੋਊਗਾ ਵੀ ਤੁਸੀਂ ਜਿਹੜੀ ਸ਼ੂਗਰ ਤੁਹਾਡੀ ਨਿਯੰਤਰਣ ਕੀਤੀ ਆ, ਡਾਇਬੀਟੀਜ਼ ਨੂੰ ਤੁਸੀਂ ਕੰਟਰੋਲ ਕੀਤਾ ਹੋਇਆ ਜਿਹੜੀ ਵੀ ਔਸ਼ਧੀ ਦੇ ਨਾਲ, ਉਹਨੂੰ ਨਹੀਂ ਛੱਡਣਾ। ਇਹ ਸਾਈਡ ਬਾਏ ਸਾਈਡ ਤਾਕਤ ਦਾ ਨੁਸਖਾ ਸ਼ੂਗਰ ਦੇ ਰੋਗੀਆਂ ਲਈ। ਹੁਣ ਤੁਸੀਂ ਇਹ ਨੁਸਖਾ ਨੋਟ ਕਰ ਲਓ, ਜਿਹੜੀਆਂ ਮੈਂ ਔਸ਼ਧੀਆਂ ਦੱਸਣ ਜਾ ਰਿਹਾ, ਇਹਨੂੰ ਬਣਾ ਕੇ ਤੁਸੀਂ ਡੱਬੀ 'ਚ ਪਾ ਕੇ ਰੱਖ ਲਓ। ਜੇ ਤੁਹਾਡੇ ਨੇੜੇ ਤੇੜੇ ਤੁਹਾਨੂੰ ਕੋਈ ਲੱਗਦਾ ਵੀ ਯਾਰ ਆਹ ਬੰਦਾ ਹੈਗਾ, ਇਹਨੂੰ ਮੈਂ ਦੇ ਦਾਂ ਇਹ ਨੁਸਖਾ ਬਣਾ ਕੇ, ਉਹਨੂੰ ਵੀ ਜ਼ਰੂਰ ਦਿਓ ਤੁਸੀਂ। ਦੋਸਤੋ, ਅੱਜ ਗੱਲ ਕਰਾਂਗੇ ਉਸ ਮਰਜ਼ ਦੀ। ਬਹੁਤ ਰੋਗੀ ਨੇ ਇਸ ਮਰਜ਼ ਦੇ, ਇਸ ਬਿਮਾਰੀ ਦੇ ਪੂਰੇ ਭਾਰਤ ਦੇ ਵਿੱਚ। ਇਹ ਉਹ ਮਰਜ਼ ਆ ਜਿਹੜੀ ਜੇ ਆਪਾਂ ਆਲੇ ਦੁਆਲੇ ਝਾਤ ਮਾਰੀਏ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਬਹੁਤ ਪਰਿਵਾਰਾਂ ਦੇ ਵਿੱਚ ਇੱਕ ਜਾਂ ਦੋ ਰੋਗੀ ਤਾਂ ਜ਼ਰੂਰ ਹੈਗੇ ਨੇ। ਸ਼ੂਗਰ ਦੀ ਗੱਲ ਕਰਨ ਜਾ ਰਹੇ ਹਾਂ, ਖਾਸ ਕਰਕੇ ਸ਼ੂਗਰ ਦੇ ਵਿੱਚ ਆਈ ਕਮਜ਼ੋਰੀ ਲਈ ਤੁਹਾਨੂੰ ਇੱਕ ਉਹ ਨੁਕਤਾ ਦੱਸੂੰਗਾ ਮੈਂ, ਤੁਹਾਡਾ ਆਪਣਾ ਵੈਦ ਸ਼ਿਵ ਕੁਮਾਰ। ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਇਹ ਤੁਹਾਡੇ ਜ਼ਰੂਰ ਕੰਮ ਆਊਗੀ। ਜੇ ਤੁਹਾਡੇ ਨਹੀਂ ਕੰਮ ਆਊਗੀ ਤਾਂ ਤੁਹਾਡੇ ਕਿਸੇ ਸੱਜਣ, ਰਿਸ਼ਤੇਦਾਰ, ਮਿੱਤਰ ਦੇ ਤਾਂ ਜ਼ਰੂਰ ਕੰਮ ਆ ਸਕਦੀ ਆ। ਤੇ ਖਾਸ ਗੱਲ ਆ ਵੀ ਇਸ ਵੀਡੀਓ ਦੇ ਵਿੱਚ ਜਿਹੜਾ ਵੀ ਮੈਂ ਨੁਕਤਾ ਦੱਸੂੰਗਾ, ਬਹੁਤ ਸਪੈਸ਼ਲ ਨੁਸਖਾ। ਸ਼ੂਗਰ ਦੇ ਵਿੱਚ ਹੁੰਦਾ ਕੀ ਆ ਵੀ ਬੰਦਾ ਇੰਨਾ ਲਾਚਾਰ ਤੇ ਬੇਬਸ ਹੋ ਜਾਂਦਾ, ਉਹਨੂੰ ਇੰਨੀ ਕਮਜ਼ੋਰੀ ਆ ਜਾਂਦੀ ਆ, ਕ੍ਰੈਂਪਸ ਪੈਣੇ ਸ਼ੁਰੂ ਹੋ ਜਾਂਦੇ ਨੇ, ਖੱਲੀਆਂ ਚੜ੍ਹਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਨੀਸ਼ੀਅਲ ਸਟੇਜ ਤੇ ਜਦੋਂ ਸ਼ੁਰੂਆਤੀ ਦੌਰ ਹੁੰਦਾ ਕਮਜ਼ੋਰੀ ਦਾ, ਕਈ ਵਾਰ ਪੈਰਾਂ 'ਚੋਂ ਲੱਗਦਾ ਵੀ ਯਾਰ ਸੇਕ ਨਿਕਲ ਰਿਹਾ, ਜਿਵੇਂ ਅੱਗ ਨਿਕਲਦੀ ਹੁੰਦੀ ਆ।
ਤੇ ਜਾਂ ਫਿਰ ਕਈ ਵਾਰ ਲੱਗਦਾ ਵੀ ਪੈਰ ਮੇਰੇ ਗਰਮ ਹੀ ਨਹੀਂ ਹੋ ਰਹੇ, ਜਿਵੇਂ ਸਰਦੀ ਦੇ ਮੌਸਮ ਦੇ ਵਿੱਚੋਂ ਕਹਿੰਦਾ ਮੈਂ ਰਜਾਈ ਵੀ ਲੈ ਲਈ, ਜੁਰਾਬਾਂ ਵੀ ਪਾ ਲਈਆਂ, ਹੀਟਰ ਵੀ ਲਾ ਲਿਆ, ਪਰ ਵੈਦ ਜੀ ਪੈਰ ਨਹੀਂ ਗਰਮ ਹੁੰਦੇ, ਵੀ ਮੈਂ ਬੜਾ ਤੰਗ ਆ। ਦੇਖਣ ਵਾਲੇ ਨੂੰ ਲੱਗਦਾ ਵੀ ਇਹ ਠੀਕ ਠਾਕ ਆ, ਸ਼ੂਗਰ ਆ, ਕੀ ਗੱਲ ਆ, ਪਰ ਜਿਹੜਾ ਉਸ ਨੂੰ ਹੰਢਾਉਂਦਾ ਇਸ ਪਿੰਡੇ ਤੇ ਇਸ ਪੰਜ ਭੌਤਿਕ ਸਰੀਰ ਨਾਲ, ਉਹੀ ਜਾਣਦਾ ਹੁੰਦਾ। ਆਫਿਸ ਜਾਂਦਾ ਬੰਦਾ, ਉੱਥੇ ਜਾ ਕੇ ਉਹਨੂੰ ਲੱਗਦਾ ਵੀ ਯਾਰ ਮੈਂ ਕਿਵੇਂ ਕੰਮ ਕਰ ਪਾਊਂਗਾ ਪੂਰਾ ਦਿਨ, ਅੱਖਾਂ ਨਹੀਂ ਸਾਥ ਦਿੰਦੀਆਂ, ਅੱਖਾਂ ਨਿਗਾਹ ਬਲਰ ਹੋਣੀ ਸ਼ੁਰੂ ਹੋ ਜਾਂਦੀ ਆ, ਪੰਜ ਸੱਤ ਮਿੰਟ ਕੰਮ ਕਰਦਾ ਤਾਂ ਦਿਮਾਗ ਥੱਕਣਾ ਸ਼ੁਰੂ ਹੋ ਜਾਂਦਾ, ਯਾਦਾਸ਼ਤ ਆ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਕੰਮ ਇੱਕ ਬੋਝ ਬਣ ਕੇ ਰਹਿ ਜਾਂਦਾ। ਕਈ ਤਾਂ ਇੱਦਾਂ ਦੇ ਸੱਜਣ ਆਉਂਦੇ ਨੇ। ਇਹ 'ਚ ਵੀਡੀਓ 'ਚ ਇੱਕ ਹੋਰ ਖਾਸ ਗੱਲ ਆ ਯਾਰ, ਤੁਸੀਂ ਇਹ ਗੱਲ ਸੁਣੋ ਵੀ ਜੇ ਤੁਹਾਡੇ ਨਹੀਂ, ਤੁਹਾਨੂੰ ਲੋੜ ਨਹੀਂ ਹੈਗੀ, ਤੁਹਾਡੇ ਨੇੜੇ ਤੇੜੇ ਕੋਈ ਸ਼ੂਗਰ ਦਾ ਮਰੀਜ਼ ਹੈਗਾ ਆ, ਕੋਈ ਗਰੀਬ ਬੰਦਾ, ਉਹਦੇ ਲਈ ਜ਼ਰੂਰ ਬਣਾ ਦਿਓ, ਕਿਉਂਕਿ ਮੈਨੂੰ ਵੀ ਪ੍ਰੇਰਨਾ ਮਿਲੀ। ਇੱਕ ਮਾਤਾ ਆਈ, ਕਹਿੰਦੀ ਵੈਦ ਜੀ ਮੈਂ ਬੜੀ ਤੰਗ ਆ, ਵੀ ਮੈਨੂੰ ਸ਼ੂਗਰ ਆ ਪਿਛਲੇ ਛੇ ਸੱਤ ਸਾਲਾਂ ਤੋਂ, ਵੀ ਮੈਨੂੰ ਕਈ ਘਰਾਂ 'ਚ ਜਾ ਕੇ ਕੰਮ ਕਰਨਾ ਪੈਂਦਾ, ਪਰ ਕਾਇਆ ਸਾਥ ਨਹੀਂ ਦੇ ਰਹੀ। ਯਾਰ ਬੜਾ ਮੇਰੇ ਮਨ ਨੂੰ ਲੱਗਿਆ, ਮੈਂ ਉਸ ਮਾਤਾ ਨੂੰ ਦਵਾਖਾਨੇ ਤੋਂ ਇਹ ਨੁਸਖਾ ਦਿੱਤਾ ਵੀ, ਤੇ ਪਰ ਤੁਹਾਡੇ ਲਈ ਇਹ ਕੋਈ ਬੋਝ ਵਾਲਾ ਕੰਮ ਨਹੀਂ ਹੈਗਾ, ਬੜਾ ਸਸਤਾ ਨੁ- ਨੁਸਖਾ ਇਹ ਬਣੂਗਾ। ਤੁਸੀਂ ਇਹ ਜ਼ਰੂਰ ਬਣਾ ਕੇ ਕਿਸੇ ਨਾ ਕਿਸੇ ਦਾ ਭਲਾ ਜ਼ਰੂਰ ਕਰਿਓ ਯਾਰ, ਤੁਹਾਨੂੰ ਇਹ ਬਹੁਤ ਵੱਡਾ ਪੁੰਨ ਮਿਲੂਗਾ। ਜੇ ਤੁਸੀਂ ਬਣਾ ਕੇ ਨਹੀਂ ਦੇ ਸਕਦੇ, ਉਹਨੂੰ ਕਾਗਜ਼ 'ਤੇ ਲਿਖ ਕੇ ਦੇ ਦਿਓ। ਕਈ ਵਾਰ ਕਈ ਲੋਕ ਇੱਦਾਂ ਦੇ ਹੁੰਦੇ ਨੇ ਜੋ ਸੋਸ਼ਲ ਮੀਡੀਆ ਤੋਂ ਵੀ ਦੂਰ ਨੇ, ਉਹਨਾਂ ਕੋਲੇ ਇੱਦਾਂ ਦੇ ਫੋਨ ਨਹੀਂ ਹੈਗੇ ਜਿਹਦੇ 'ਚ ਉਹ ਵੀਡੀਓ ਦੇਖ ਸਕਣ। ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ, ਕਿਉਂਕਿ ਭਲੇ ਦਾ ਕੰਮ ਆ। ਕਿਉਂਕਿ ਬਹੁਤ ਮਰੀਜ਼ ਆ ਕੇ ਦੱਸਦੇ ਨੇ ਵੀ ਵੈਦ ਜੀ ਮੈਨੂੰ ਆਹ ਨੁਸਖਾ ਕਿਸੇ ਨੇ ਦੇਤਾ ਸੀਗਾ, ਮੈਂ ਖਾਧਾ, ਮੈਨੂੰ ਆਰਾਮ ਮਿਲਿਆ। ਫਿਰ ਮੈਂ ਉਸ ਸੱਜਣ ਨੂੰ ਪੁੱਛਿਆ ਵੀ ਕਿੱਥੋਂ ਲਿਆ ਸੀ ਨੁਸਖਾ, ਫਿਰ ਉਹਨੇ ਦੱਸਿਆ ਵੀ ਮੈਨੂੰ ਇਹ ਵੈਦ ਜੀ ਨੇ ਦੱਸਿਆ ਸੀਗਾ, ਸੋਸ਼ਲ ਮੀਡੀਆ 'ਤੇ ਮਿਲਿਆ ਸੀਗਾ। ਸੋ ਬੜਾ ਸਕੂਨ ਮਿਲਦਾ ਵੀ ਯਾਰ ਕਿਤੇ ਨਾ ਕਿਤੇ ਕਾਰਗਰ ਹੋ ਰਿਹਾ ਇਹ ਕੰਮ ਜਿਹੜਾ ਅਸੀਂ ਕਰ ਰਹੇ ਹਾਂ। ਸੋ ਅਲਾਮਤਾਂ ਤੁਹਾਨੂੰ ਮੈਂ ਦੱਸਤੀ ਹਾਂ, ਬਹੁਤ ਕਮਜ਼ੋਰੀ ਜਦੋਂ ਸ਼ੂਗਰ 'ਚ ਆ ਜਾਂਦੀ ਆ ਤਾਂ ਉਹਦੇ ਲਈ ਇਹ ਨੁਕਤਾ ਜਿਹੜਾ ਤੁਸੀਂ ਇਹਦੇ 'ਚ ਕਰਨਾ ਕੀ ਆ ਵੀ ਜਿਹੜੀਆਂ ਮੈਂ ਔਸ਼ਧੀਆਂ ਦੱਸੂਗਾ ਤੁਹਾਨੂੰ ਉਹਦੇ 'ਚ ਫੇਰ ਬਦਲ ਨਹੀਂ ਕਰਨਾ। ਕਿਉਂਕਿ ਇੱਕ ਤਾਂ ਕਈ ਵਾਰ ਕੀ ਹੁੰਦਾ ਵੀ ਕੋਈ ਸੱਜਣ ਕਹਿੰਦਾ ਯਾਰ ਇਹਦੇ 'ਚ ਆਹ ਪਾ ਲਾ, ਇਹਦੇ 'ਚ ਆਹ ਵਧੀਆ ਚੀਜ਼ ਪਾ ਲਾ, ਇੱਕ ਤਾਂ ਨੁਸਖੇ ਮਹਿੰਗੇ ਹੁੰਦੇ ਚਲੇ ਜਾਂਦੇ ਨੇ, ਸਾਡੀ ਪਹੁੰਚ ਤੋਂ ਦੂਰ ਹੋ ਜਾਂਦੇ ਨੇ। ਸਾਡਾ ਕੰਮ ਆ ਕਮਜ਼ੋਰੀ ਨੂੰ ਦੂਰ ਕਰਨਾ ਜਿਹੜੀ ਖਾਸ ਕਰਕੇ ਸ਼ੂਗਰ ਦੇ ਵਿੱਚ ਆਈ ਆ। ਜੇ ਉਹ ਬਹੁਤ ਮਹਿੰਗਾ ਹੋ ਜਾਊਗਾ ਤਾਂ ਹਰੇਕ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਊਗਾ। ਤੇ ਦੂਜਾ ਜਿਹੜਾ ਨੁਸਖਾ ਹੁੰਦਾ ਬਣਾਇਆ ਹੋਇਆ, ਕਿਉਂਕਿ ਖਾਸ ਕਰ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਭੂਰੀ ਵਾਲਿਆਂ ਨੇ ਇਹ ਨੁਸਖਾ ਦੱਸਿਆ ਸਾਨੂੰ। ਇਹਦੇ 'ਚ ਜਿਹੜਾ ਮਹਾਂਪੁਰਖਾਂ ਦਾ ਨਜ਼ਰੀਆ ਹੁੰਦਾ ਇੱਕ ਨੁਸਖਾ ਬਣਾਉਣ ਦਾ, ਔਸ਼ਧੀ ਨਿਰਮਾਣ, ਕਿਉਂਕਿ ਰਸ ਔਸ਼ਧੀਆਂ ਦਾ, ਵੀਰੇ ਔਸ਼ਧੀਆਂ ਦਾ ਸਾਰਾ ਦੇਖ ਕੇ ਫਿਰ ਨੁਸਖਾ ਬਣਦਾ। ਜਦੋਂ ਅਸੀਂ ਉਹਦੇ 'ਚ ਵਾਧ ਘਾਟ ਕਰ ਦਿੰਦੇ ਹਾਂ ਤਾਂ ਉਹ ਨੁਸਖਾ ਵਿਗੜ ਜਾਂਦਾ, ਉਹਦੇ ਕੰਮ ਕਰਨ ਦੀ ਸਮਰੱਥਾ ਖਰਾਬ ਹੋ ਜਾਂਦੀ ਆ।
ਤੁਸੀਂ ਲਿਆ ਕੇ ਇਹਨਾਂ ਨੂੰ ਸਾਫ਼ ਕਰਕੇ ਐਨ ਵਧੀਆ ਕੱਪੜ ਛਾਣ ਕਰਕੇ ਕੁੱਟ ਕੇ ਡੱਬੀ 'ਚ ਪਾ ਕੇ ਰੱਖ ਲੈਣਾ ਇਹ ਨੁਸਖੇ ਨੂੰ। ਸਵੇਰੇ ਸ਼ਾਮ ਸੇਵਨ ਕਰਨਾ। ਫਿੱਕੇ ਦੁੱਧ ਨਾਲ ਵੀ ਲਿਆ ਜਾ ਸਕਦਾ, ਪਾਣੀ ਨਾਲ ਵੀ ਇਹ ਨੁਸਖਾ ਦਵਾਈ ਔਸ਼ਧੀ ਲਈ ਜਾ ਸਕਦੀ ਹੈ। ਇਹਦੇ ਨਾਲ ਕੀ ਹੋਊਗਾ, ਥੋੜ੍ਹੇ ਦਿਨਾਂ 'ਚ ਨਾ ਤੁਹਾਡੀ ਐਨਰਜੀ ਕਾਇਮ ਹੋਣੀ ਸ਼ੁਰੂ ਹੋ ਜਾਊਗੀ, ਤੁਹਾਡੀ ਕੰਮ ਨੂੰ ਰੂਹ ਕਰਨੀ ਸ਼ੁਰੂ ਹੋ ਜਾਊਗੀ, ਯਾਰ ਮੈਂ ਹੁਣ ਆਹ ਕੰਮ ਕਰ ਸਕਦਾ। ਜਿਹੜੇ ਕੰਮ ਨੂੰ ਤੁਸੀਂ ਬੋਝ ਸਮਝੋਗੇ, ਥੋੜ੍ਹੇ ਦਿਨਾਂ 'ਚ ਤੁਹਾਨੂੰ ਲੱਗੂ ਵੀ ਯਾਰ ਮੇਰੇ ਲਈ ਤਾਂ ਇਹ ਕੋਈ ਗੱਲ ਨਹੀਂ। ਕਿਉਂਕਿ ਹੁਣ ਕਈ ਸੱਜਣ ਆ ਕੇ ਦੱਸਦੇ ਨੇ ਵੀ ਜੀ ਮੇਰੇ ਜਿੰਨਾ ਕੰਮ, ਮੈਨੂੰ ਇਹ ਹੁੰਦਾ ਸੀ, ਮਾਣ ਹੁੰਦਾ ਸੀ ਆਪਣੇ ਆਪ 'ਤੇ ਵੀ ਯਾਰ ਮੇਰੇ ਜਿੰਨਾ ਤਾਂ ਕੋਈ ਕੰਮ ਨਹੀਂ ਕਰ ਸਕਦਾ। ਹੁਣ ਮੈਨੂੰ ਇਹ ਲੱਗਦਾ ਮੈਂ ਹਾਰ ਗਿਆ, ਮੈਂ ਹਾਰਿਆ ਹੋਇਆ। ਉੱਦਾਂ ਦਾ ਇਨਸਾਨ ਜਦੋਂ ਇਹ ਨੁਸਖੇ ਨੂੰ ਵਰਤੂਗਾ ਤਾਂ ਉਹਦੇ 'ਚ ਸਫੁਰਤੀ ਆ ਜਾਊਗੀ, ਉਹਦੇ 'ਚ ਨਵਾਂ ਜੋਸ਼ ਆ ਜਾਊਗਾ, ਉਹਦੇ 'ਚ ਕੰਮ ਕਰਨ ਦੀ ਸਮਰੱਥਾ ਵੱਧ ਜਾਊਗੀ, ਉਹਨੂੰ ਫਿਰ ਕੰਮ ਬੋਝ ਨਹੀਂ ਲੱਗੂਗਾ, ਉਹਨੂੰ ਫਿਰ ਆਫਿਸ ਦੇ ਵਿੱਚ ਜਾ ਕੇ ਇਹ ਨਹੀਂ ਲੱਗੂਗਾ ਵੀ ਯਾਰ ਮੈਂ ਕਿਸੇ ਨਾਲੋਂ ਘੱਟ ਆ। ਜਾਂ ਜਿਹੜਾ ਕੋਈ ਘਰ 'ਚ ਮਾਤਾਵਾਂ ਭੈਣਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਇਹ ਨਹੀਂ ਲੱਗੂਗਾ ਵੀ ਸਾਰਾ ਦਿਨ ਕੰਮ ਕਰਦੇ ਹਾਂ ਅਤੇ ਰਾਤ ਨੂੰ ਥੱਕ ਜਾਂਦੇ ਹਾਂ, ਲੱਤਾਂ ਦੁਖਦੀਆਂ ਨੇ, ਕਰੈਂਪਸ ਪੈਂਦੇ ਨੇ, ਸਾਡੀ ਨਿਗਾਹ ਨਾ ਘੱਟ ਜਾਵੇ। ਸਾਰੀਆਂ ਅਲਾਮਤਾਂ ਨੂੰ ਇਹ ਦੂਰ ਕਰੂਗਾ। ਹਾਂ, ਇਹਦੇ 'ਚ ਇੱਕ ਚੀਜ਼ ਜ਼ਰੂਰ ਆ ਵੀ ਤੁਸੀਂ ਜਿਹੜੀ ਸ਼ੂਗਰ ਤੁਹਾਡੀ ਨਿਯੰਤਰਣ ਕੀਤੀ ਆ, ਡਾਇਬਟੀਜ਼ ਨੂੰ ਤੁਸੀਂ ਕੰਟਰੋਲ ਕੀਤਾ ਹੋਇਆ ਜਿਹੜੀ ਵੀ ਔਸ਼ਧੀ ਦੇ ਨਾਲ, ਉਹਨੂੰ ਨਹੀਂ ਛੱਡਣਾ। ਇਹ ਸਾਈਡ ਬਾਏ ਸਾਈਡ ਤਾਕਤ ਦਾ ਨੁਸਖਾ ਸ਼ੂਗਰ ਦੇ ਰੋਗੀਆਂ ਲਈ। ਹੁਣ ਤੁਸੀਂ ਇਹ ਨੁਸਖਾ ਨੋਟ ਕਰ ਲਓ, ਜਿਹੜੀਆਂ ਮੈਂ ਔਸ਼ਧੀਆਂ ਦੱਸਣ ਜਾ ਰਿਹਾ, ਇਹਨੂੰ ਬਣਾ ਕੇ ਤੁਸੀਂ ਡੱਬੀ 'ਚ ਪਾ ਕੇ ਰੱਖ ਲਓ। ਜੇ ਤੁਹਾਡੇ ਨੇੜੇ ਤੇੜੇ ਤੁਹਾਨੂੰ ਕੋਈ ਲੱਗਦਾ ਵੀ ਯਾਰ ਆਹ ਬੰਦਾ ਹੈਗਾ, ਇਹਨੂੰ ਮੈਂ ਦੇ ਦਾਂ ਇਹ ਨੁਸਖਾ ਬਣਾ ਕੇ, ਉਹਨੂੰ ਵੀ ਜ਼ਰੂਰ ਦਿਓ ਤੁਸੀਂ। ਸੋ ਇਹ ਬਹੁਤ ਵੱਡਾ ਭਲੇ ਵਾਲਾ ਕੰਮ ਆ, ਨੁਸਖਾ ਨੋਟ ਕਰੋ ਦੋਸਤੋ। ਇਹਦੇ ਵਿੱਚ ਪੈਣੀ ਆ ਬ੍ਰਹਮੀ ਬੂਟੀ ਸੌ ਗ੍ਰਾਮ, ਆਮਲਾ ਸੌ ਗ੍ਰਾਮ ਤੇ ਅਸ਼ਵਗੰਧਾ ਸੌ ਗ੍ਰਾਮ, ਇਹ ਤਿੰਨੇ ਔਸ਼ਧੀਆਂ ਸੌ ਸੌ ਗ੍ਰਾਮ। ਉਹ ਤੋਂ ਬਾਅਦ ਫਿਰ ਮਾਲ ਕੰਗਣੇ, ਇਹ ਪੈਣੀ ਆ ਪੱਚੀ ਗ੍ਰਾਮ, ਤੇਜ਼ ਪੱਤਰ ਉਹ ਵੀ ਪੱਚੀ ਗ੍ਰਾਮ ਤੇ ਤੁਲਸੀ ਪੱਤਰ ਉਹ ਵੀ ਪੱਚੀ ਗ੍ਰਾਮ। ਇਹ ਸਾਰੀਆਂ ਕਾਸ਼ਟ ਔਸ਼ਧੀਆਂ ਹੋ ਗਈਆਂ ਛੇ। ਇਹਨਾਂ ਨੂੰ ਬਰੀਕ ਪਾਊਡਰ ਕਰਕੇ ਇਹਦੇ ਵਿੱਚ ਜਿਸਤ ਭਸਮ ਪਾ ਲੈਣੀ ਆ ਦਸ ਗ੍ਰਾਮ। ਜਿਸਤ ਭਸਮ ਕਿਸੇ ਕੰਪਨੀ ਦੀ ਲੈ ਲਿਓ, ਵਧੀਆ ਕੰਪਨੀ ਦੀ, ਬੰਦ ਲਿਓ, ਪੈਕਿੰਗ ਵਾਲੀ ਕਿਸੇ ਵਧੀਆ ਬ੍ਰਾਂਡ ਦੀ, ਖੁੱਲ੍ਹੀ ਨਾ ਲਿਓ ਦੋਸਤੋ, ਖੁੱਲ੍ਹੀ ਨਹੀਂ ਲੈਣੀ ਕਿਸੇ ਵੀ ਹਾਲਤ ਦੇ ਵਿੱਚ, ਵਧੀਆ ਕੰਪਨੀ ਦੀ ਲੈਣੀ ਆ। ਇਹਨੂੰ ਫਿਰ ਮਿਕਸ ਕਰਕੇ ਚੰਗੀ ਤਰ੍ਹਾਂ ਪਹਿਲਾਂ ਤਾਂ ਔਸ਼ਧੀਆਂ ਨੂੰ, ਜੜੀਆਂ ਬੂਟੀਆਂ ਨੂੰ ਸਾਫ਼ ਕਰ ਲਿਓ, ਕਿਉਂਕਿ ਬ੍ਰਹਮੀ ਹੈ ਇਹਦੇ ਵਿੱਚ, ਉਹ ਵੀ ਮਿੱਟੀ 'ਚ ਹੁੰਦੀ ਆ, ਤੇ ਤੁਲਸੀ ਪੱਤਰ ਆ, ਸਾਰੀਆਂ 'ਚ ਥੋੜ੍ਹੀ ਬਹੁਤੀ ਧੂੜ ਮਿੱਟੀ ਹੁੰਦੀ ਆ, ਔਸ਼ਧੀਆਂ 'ਚ ਕੋਈ ਕੰਕਰ ਰੋੜੀ ਹੁੰਦੀ ਆ, ਉਹ ਐਨ ਤਰੀਕੇ ਨਾਲ ਸਾਫ਼ ਕਰਕੇ ਪਾਊਡਰ ਬਣਾ ਕੇ ਜਿਸਤ ਭਸਮ ਵਿੱਚ ਮਿਲਾ ਕੇ, ਜਿਸਤ ਭਸਮ ਨੂੰ ਮਿਲਾਉਣ ਲਈ ਨਾ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ। ਪਹਿਲਾਂ ਤਾਂ ਜਦੋਂ ਆਪਾਂ ਨੇ ਜੜੀਆਂ ਬੂਟੀਆਂ ਦਾ ਸਫੂਫ ਬਣਾ ਲਿਆ, ਪਾਊਡਰ ਬਣਾ ਲਿਆ, ਉਹਦੇ 'ਚ ਫਿਰ ਜਿਸਤ ਭਸਮ ਬਾਅਦ 'ਚ ਪਾ ਕੇ ਉਹਨੂੰ ਖਰਲ ਲੈ ਲਿਓ ਇੱਕ, ਉਹ 'ਚ ਰਗੜੀ ਜਾਇਓ। ਜੇ ਤੁਹਾਡੇ ਕੋਲੇ ਖਰਲ ਨਹੀਂ ਹੈਗੀ ਤਾਂ ਜਿਹੜੀਆਂ ਔਸ਼ਧੀਆਂ ਨੇ ਸਾਰੀਆਂ ਇਕੱਠੀਆਂ ਕਰਕੇ ਕਿਸੇ ਡੱਬੇ 'ਚ ਪਾ ਲਿਓ ਖੁੱਲ੍ਹੇ 'ਚ, ਉਹਨੂੰ ਫਿਰ ਇੱਦਾਂ ਹਿਲਾਈ ਜਾਣਾ ਆਪਾਂ ਨੇ, ਘੱਟੋ ਘੱਟ ਪੰਦਰਾਂ ਵੀਹ ਮਿੰਟ ਇੱਦਾਂ ਹਿਲਾਉਣਾ, ਜਿਵੇਂ ਆਪਾਂ ਪਾਣੀ 'ਚ ਕੋਈ ਚੀਜ਼ ਹਿਲਾਉਂਦੇ ਹਾਂ ਇੱਦਾਂ ਇਸ ਪਾਊਡਰ ਨੂੰ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਇਹਦਾ ਇੱਕ ਚਮਚ ਸਵੇਰੇ, ਇੱਕ ਸ਼ਾਮ ਨੂੰ, ਫਿੱਕੇ ਦੁੱਧ ਨਾਲ ਵੀ ਲਿਆ ਜਾ ਸਕਦਾ, ਕੋਸੇ ਪਾਣੀ ਨਾਲ ਵੀ ਲਿਆ ਜਾ ਸਕਦਾ, ਤਾਜ਼ੇ ਪਾਣੀ ਨਾਲ ਵੀ ਲਿਆ ਜਾ ਸਕਦਾ। ਬਸ ਛੋਟਾ ਇੱਕ ਚਮਚ ਸਵੇਰੇ, ਦੋ ਤੋਂ ਤਿੰਨ ਗ੍ਰਾਮ ਦੀ ਖੁਰਾਕ ਸਵੇਰੇ ਪਾ, ਦੋ ਤੋਂ ਤਿੰਨ ਗ੍ਰਾਮ ਦੀ ਸ਼ਾਮ। ਇਹ ਜਦੋਂ ਤੁਸੀਂ ਲਾਓਗੇ ਨਾ ਹਫਤਾ, ਜਾਂ ਕਿਸੇ ਨੂੰ ਵੀ ਦਓਗੇ ਆਪਣੇ ਘਰ 'ਚ, ਵੱਡੇ ਨੂੰ ਛੋਟੇ ਨੂੰ, ਜਿਹਨੂੰ ਵੀ ਸ਼ੂਗਰ ਆ, ਤਾਂ ਉਹ ਤੁਹਾਨੂੰ ਹਫ਼ਤੇ ਕੁ ਬਾਅਦ ਕਹੂਗਾ ਵੀ ਯਾਰ ਜਿਹੜੀ ਮੈਨੂੰ ਔਸ਼ਧੀ ਤੁਸੀਂ ਦਿੱਤੀ ਆ ਨਾ, ਉਹਦਾ ਅਸਰ ਹੋ ਰਿਹਾ। ਫਿਰ ਉਹ ਜਿਹੜੀ ਖੁਸ਼ੀ ਤੁਹਾਨੂੰ ਮਿਲਣੀ ਆ, ਉਹਦਾ ਇੱਕ ਵੱਖਰਾ ਹੀ ਆਨੰਦ ਹੋਊਗਾ। ਦੋਸਤੋ, ਆਪਾਂ ਆਯੁਰਵੇਦ ਨਾਲ ਜੁੜ ਗਏ ਯਾਰ। ਇਹ ਨੁਸਖਾ ਦੱਸਣ ਲਈ ਕੋਈ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਵੈਸੇ ਹੀ ਚੱਕ ਕੇ ਦੱਸਤਾ ਸੀ, ਵੀਹ ਸਾਲਾਂ ਤੋਂ ਇਹਨੂੰ ਵਰਤ ਰਹੇ ਹਾਂ ਆਯੁਰਵੇਦ ਦੇ ਖਜ਼ਾਨੇ ਚੋਂ ਲੈ ਕੇ, ਮਹਾਂਪੁਰਖਾਂ ਦੀ ਮੋਹਰ ਲੱਗੀ ਹੋਈ ਹੈ ਇਹਦੇ ਤੇ। ਸੋ ਅਸੀਂ ਆਪਣੇ ਦਿਲੋਂ ਦੱਸਤਾ, ਹੁਣ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਵੀ ਇੱਕ ਪੁੰਨ ਵਾਲਾ ਕੰਮ ਆ, ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ ਵੀ ਸਾਡਾ ਸ਼ੇਅਰ ਕੀਤਾ ਹੋਇਆ ਕਿਹਦੇ ਕੋਲੇ ਪਹੁੰਚ ਜਾਣਾ, ਕਿਹਨੇ ਵਰਤ ਲੈਣਾ, ਕਿਹਨੂੰ ਫਾਇਦਾ ਹੋ ਜਾਣਾ। ਸੋ ਆਪਾਂ ਆਯੁਰਵੇਦ ਨਾਲ ਜੁੜੀਏ ਤਾਂ ਹੀ ਆਪਾਂ ਤੰਦਰੁਸਤੀ ਵੱਲ ਜਾ ਪਾਵਾਂਗੇ ਦੋਸਤੋ। ਧੰਨਵਾਦ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ ਨੜਿੰਨਵੇਂ ਇੱਕ ਸੌ ਚੁਰੰਜਾ ਅੱਸੀ ਅੱਠ ਸੌ ਸਤੱਤਰ, nine nine one five four eight zero eight seven seven।